ਜੇਕਰ ਤੁਸੀਂ ਸੋਨਾ ਲੈਣਾ ਜਾਂ ਇਹਦੇ ਵਿੱਚ ਇਨਵੈਸਟ ਕਰਨ ਦੀ ਸੋਚ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਵੇਂ ਅਮਰੀਕਾ ਦੇ ਵਿੱਚ ਟਰੰਪ ਦੇ ਵੱਲੋਂ ਟੈਰਿਫ ਨੀਤੀ ਦੇ ਦੌਰਾਨ ਜੋ ਟੈਕਸ ਲਗਾਇਆ ਗਿਆ, ਟੈਰਿਫ ਲਾਇਆ ਗਿਆ ਬਾਕੀ ਦੇਸ਼ਾਂ ਨੂੰ, ਤਾਂ ਉਹਦੇ ਕਾਰਨ ਕਿਤੇ ਨਾ ਕਿਤੇ ਇੰਡੀਆ ਦੇ ਵਿੱਚ ਵੀ ਇਫੈਕਟ ਪੈਂਦਾ ਹੋਇਆ ਨਜ਼ਰ ਆ ਰਿਹਾ ਕਿ ਗੋਲਡ ਦੇ ਰੇਟ ਜਿਹੜੇ ਨੇ ਉਹ ਕਦੇ ਡਿਕਰੀਜ਼ ਹੋ ਜਾਂਦੇ ਨੇ, ਕਦੇ ਇਨਕਰੀਜ਼ ਹੋ ਜਾਂਦੇ ਨੇ। ਤਾਂ ਇਹ ਖਬਰ ਤੁਹਾਡੇ ਲਈ ਹੈ। ਅੱਜ ਦੀ ਖਬਰ ਇਹ ਹੈ ਕਿ ਪਿੱਛੇ ਜੋ ਸੋਨਾ ਥੋੜਾ ਜਿਹਾ ਘਟਿਆ ਸੀ, ਲੋਕਾਂ ਨੂੰ ਰਾਹਤ ਮਿਲਣੀ ਸ਼ੁਰੂ ਹੋਈ ਸੀ ਕਿ ਸ਼ਾਇਦ ਹੁਣ ਸੋਨਾ ਘਟ ਗਿਆ ਤੇ ਅਸੀਂ ਸੋਨਾ ਖਰੀਦ ਲਈਏ, ਪਰ ਹੁਣ ਉਹਨਾਂ ਦੇ ਲਈ ਚਿੰਤਾ ਵਾਲੀ ਖਬਰ ਹੋ ਗਈ ਹੈ ਕਿ ਹੁਣ ਸੋਨਾ ਹੋਰ ਵਧ ਗਿਆ, ਯਾਨੀ ਕਿ ਸੋਨੇ ਨੇ ਹੁਣ ਲੰਬੀ ਛਾਲ ਮਾਰੀ ਹੈ। 55 ਸਾਲਾਂ ਦਾ ਰਿਕਾਰਡ ਜਿਹੜਾ ਹੈ ਸੋਨੇ ਨੇ ਤੋੜਿਆ ਹੈਗਾ। ਤਾਂ ਹਾਲੀ ਦੀ ਘੜੀ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸੋਨੇ ਦੀਆਂ ਕੀਮਤਾਂ ਕਿੰਨੀਆਂ ਨੇਗੀਆਂ। ਸੋਨੇ ਦੀ ਕੀਮਤ ਦੀ ਜੇ ਗੱਲ ਕੀਤੀ ਜਾਵੇ ਤਾਂ 710 ਰੁਪਏ ਵਾਧਾ ਅੱਜ ਦੇ ਦਿਨ ਦਾ ਸੋਨੇ ਦੇ ਵਿੱਚ ਦਰਜ ਕੀਤਾ ਗਿਆ, ਯਾਨੀ ਕਿ 90,000 ਤੋਂ ਪਾਰ ਸੋਨੇ ਦੀ ਕੀਮਤ ਹੋ ਗਈ ਹੈ। 90,450 ਦੇ ਵਿੱਚ ਸੋਨਾ ਤੁਹਾਨੂੰ ਉਹ 10 ਗ੍ਰਾਮ ਮਿਲੇਗਾ। ਸੋ ਸਾਰੀਆਂ ਡਿਟੇਲਸ ਅਸੀਂ ਦੇਖ ਲੈਂਦੇ ਹਾਂ ਕਿ ਸੋਨੇ ਦਾ ਰੇਟ ਕਿੰਨਾ ਹੈ ਔਰ ਚਾਂਦੀ ਦੇ ਵਿੱਚ ਵੀ 1000 ਰੁਪਏ ਦੀ ਗਿਰਾਵਟ ਆਈ ਹੈ। ਜੇਕਰ ਤੁਸੀਂ ਅੱਜ ਵੀਰਵਾਰ 10 ਅਪ੍ਰੈਲ 2025 ਨੂੰ ਸੋਨਾ ਜਾਂ ਚਾਂਦੀ ਖਰੀਦਣ ਜਾ ਰਹੇ ਹੋ ਤਾਂ ਬਾਜ਼ਾਰ ਜਾਣ ਤੋਂ ਪਹਿਲਾਂ ਇਹ ਕੀਮਤ ਜ਼ਰੂਰ ਚੈੱਕ ਕਰ ਲਿਓ। ਅੱਜ ਸਰਾਫਾ ਬਾਜ਼ਾਰ ਦੇ ਵਿੱਚ ਸੋਨੇ ਦੀ ਕੀਮਤ ਦੇ ਵਿੱਚ ਵੱਡਾ ਵਾਧਾ ਦਰਜ ਕੀਤਾ ਗਿਆ, ਜਦੋਂ ਕਿ ਚਾਂਦੀ ਦੀ ਕੀਮਤ ਦੇ ਵਿੱਚ ਗਿਰਾਵਟ ਆਈ ਹੈ। ਲਗਾਤਾਰ ਕੁਝ ਦਿਨ ਗਿਰਾਵਟ ਤੋਂ ਬਾਅਦ ਅੱਜ ਸੋਨੇ ਦੀ ਕੀਮਤ ਦੇ ਵਿੱਚ ਤੇਜ਼ੀ ਆਈ ਹੈ। 24 ਕੈਰਟ ਸ਼ੁੱਧ ਸੋਨੇ ਦੀ ਕੀਮਤ 710 ਰੁਪਏ ਪ੍ਰਤੀ 10 ਗ੍ਰਾਮ ਵਧੀ ਹੈ। ਇਸ ਵਾਧੇ ਦੇ ਨਾਲ ਸੋਨੇ ਦੀ ਕੀਮਤ ਹੁਣ 90,000 ਰੁਪਏ ਨੂੰ ਪਾਰ ਕਰ ਗਈ ਹੈ। ਜਿੱਥੇ ਸੋਨਾ ਮਹਿੰਗਾ ਹੋ ਗਿਆ, ਉੱਥੇ ਚਾਂਦੀ ਦੀ ਕੀਮਤ 1000 ਰੁਪਏ ਪ੍ਰਤੀ ਕਿਲੋਗ੍ਰਾਮ ਡਿੱਗ ਗਈ ਹੈ। ਇਸ ਤੋਂ ਬਾਅਦ ਚਾਂਦੀ ਹੁਣ 93,000 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਆਸ-ਪਾਸ ਟ੍ਰੈਂਡ ਕਰ ਰਹੀ ਹੈ। ਨਵੀਆਂ ਦਰਾਂ ਦੇ ਅਨੁਸਾਰ 22 ਕੈਰਟ ਸੋਨੇ ਦੀ ਕੀਮਤ 82,910 ਰੁਪਏ ਪ੍ਰਤੀ 10 ਗ੍ਰਾਮ ਹੈ ਅਤੇ 24 ਕੈਰਟ ਸੋਨੇ ਦੀ ਕੀਮਤ 90,450 ਰੁਪਏ ਪ੍ਰਤੀ 10 ਗ੍ਰਾਮ ਹੈ। ਇਸ ਦੇ ਨਾਲ ਹੀ 18 ਕੈਰਟ ਸੋਨੇ ਦੀ ਕੀਮਤ ਦੀ ਜੇ ਗੱਲ ਕਰੀਏ ਤਾਂ 67,840 ਰੁਪਏ ਪ੍ਰਤੀ 10 ਗ੍ਰਾਮ ਹੋ ਗਈ ਹੈ ਔਰ ਇਸ ਦੇ ਨਾਲ ਹੀ ਇਸ ਸਮੇਂ ਚਾਂਦੀ ਦੀ ਕੀਮਤ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ ਤੇ ਕਿਲੋ ਚਾਂਦੀ ਦੀ ਕੀਮਤ 92,900 ਰੁਪਏ ਦੇ ਆਸ-ਪਾਸ ਬਣੀ ਹੋਈ ਹੈ। ਤਾਂ ਹੁਣ ਇਹ ਵੀ ਜਾਣ ਲੈਂਦੇ ਹਾਂ ਕਿ ਵੱਖ-ਵੱਖ ਸ਼ਹਿਰਾਂ ਦੇ ਵਿੱਚ 18, 22 ਤੇ 24 ਕੈਰਟ ਦੇ ਸੋਨੇ ਦੇ ਅੱਜ ਦੇ ਰੇਟ ਕੀ ਨੇ। ਤਾਂ 18 ਕੈਰਟ ਸੋਨੇ ਦੀ ਤਾਜ਼ਾ ਕੀਮਤ ਦੀ ਜੇ ਗੱਲ ਕੀਤੀ ਜਾਵੇ ਤਾਂ ਦਿੱਲੀ ਦੇ ਵਿੱਚ 67,960 ਰੁਪਏ ਪ੍ਰਤੀ 10 ਗ੍ਰਾਮ ਵਿਕ ਰਿਹਾ। ਕੋਲਕਾਤਾ, ਮੁੰਬਈ ਦੀ ਜੇ ਗੱਲ ਕੀਤੀ ਜਾਵੇ ਤਾਂ 67,840 ਰੁਪਏ ਪ੍ਰਤੀ 10 ਗ੍ਰਾਮ ਹੈ। ਭੋਪਾਲ ਤੇ ਇੰਦੌਰ ਦੀ ਜੇ ਗੱਲ ਕੀਤੀ ਜਾਵੇ ਤਾਂ 67,880 ਰੁਪਏ ਪ੍ਰਤੀ 10 ਗ੍ਰਾਮ ਹੈ। ਚੇਨਈ ਦੀ ਜੇ ਗੱਲ ਕੀਤੀ ਜਾਵੇ ਤਾਂ 68,360 ਰੁਪਏ ਪ੍ਰਤੀ 10 ਗ੍ਰਾਮ ਹੈ। ਤੇ ਉੱਥੇ 22 ਕੈਰਟ ਸੋਨੇ ਦੇ ਰੇਟ ਜਾਣ ਲੈਂਦੇ ਹਾਂ। ਚੇਨਈ ਦੇ ਵਿੱਚ 82,910 ਰੁਪਏ ਪ੍ਰਤੀ 10 ਗ੍ਰਾਮ ਹੈ। ਭੋਪਾਲ ਅਤੇ ਇੰਦੌਰ ਦੇ ਵਿੱਚ 82,960 ਰੁਪਏ ਪ੍ਰਤੀ 10 ਗ੍ਰਾਮ ਹੈ। ਦਿੱਲੀ, ਜੈਪੁਰ, ਲਖਨਊ 83,060 ਰੁਪਏ ਪ੍ਰਤੀ 10 ਗ੍ਰਾਮ ਹੈ। ਹੈਦਰਾਬਾਦ, ਕੇਰਲ, ਕੋਲਕਾਤਾ, ਮੁੰਬਈ 82,910 ਰੁਪਏ ਪ੍ਰਤੀ 10 ਗ੍ਰਾਮ ਹੈ। 24 ਕੈਰਟ ਸੋਨੇ ਦੀ ਨਵੀਨਤਮ ਕੀਮਤ ਜੋ ਹੈ ਉਹ 24 ਕੈਰਟ ਸੋਨੇ ਦੀ ਭੋਪਾਲ ਦੇ ਵਿੱਚ, ਇੰਦੌਰ ਦੇ ਵਿੱਚ 90,500 ਰੁਪਏ ਪ੍ਰਤੀ 10 ਗ੍ਰਾਮ ਹੈ। ਦਿੱਲੀ, ਜੈਪੁਰ, ਲਖਨਊ, ਚੰਡੀਗੜ੍ਹ 90,600 ਰੁਪਏ ਪ੍ਰਤੀ 10 ਗ੍ਰਾਮ ਹੈ। ਹੈਦਰਾਬਾਦ, ਕੇਰਲ, ਬੈਂਗਲੌਰ, ਮੁੰਬਈ 90,450 ਰੁਪਏ ਪ੍ਰਤੀ 10 ਗ੍ਰਾਮ ਹੈ। ਚੇਨਈ ਦੇ ਵਿੱਚ 90,450 ਪ੍ਰਤੀ 10 ਗ੍ਰਾਮ ਹੈ। ਤੇ ਨਵੀਨਤਮ ਜੇ ਅਸੀਂ ਚਾਂਦੀ ਦੀ ਗੱਲ ਕੀਤੀ ਜਾਵੇ ਤਾਂ ਚਾਂਦੀ ਦੀਆਂ ਕੀਮਤਾਂ ਜੋ ਨੇ ਜੈਪੁਰ, ਕੋਲਕਾਤਾ, ਅਹਿਮਦਾਬਾਦ, ਲਖਨਊ, ਮੁੰਬਈ, ਦਿੱਲੀ ਦੇ ਵਿੱਚ 92,900 ਰੁਪਏ ਪ੍ਰਤੀ ਕਿਲੋਗ੍ਰਾਮ ਹੈ। ਚੇਨਈ, ਮਦੁਰਾਈ, ਹੈਦਰਾਬਾਦ, ਕੇਰਲ ਇਹਦੇ ਵਿੱਚ 1,01,900 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਨਾਲ ਹੈ। ਭੋਪਾਲ ਤੇ ਇੰਦੌਰ ਦੇ ਵਿੱਚ ਗੱਲ ਕਰੀਏ ਤਾਂ 92,900 ਰੁਪਏ ਪ੍ਰਤੀ ਕਿਲੋਗ੍ਰਾਮ ਹੈ। ਸੋ ਆਏ ਦਿਨ ਹੀ ਇਹਨਾਂ ਦੀਆਂ ਕੀਮਤਾਂ ਦੇ ਵਿੱਚ ਵਾਧੇ ਆਉਂਦੇ ਰਹਿੰਦੇ ਨੇ ਤੇ ਕਦੇ-ਕਦੇ ਘਟਦੇ ਰਹਿੰਦੇ ਨੇ। ਕਦੇ-ਕਦੇ ਤਾਂ ਸੋਨਾ ਜਿਹੜਾ ਹੈ ਉਮੀਦਾਂ ਜਗਾ ਦਿੰਦਾ ਹੈ, ਖੁਸ਼ ਕਰ ਦਿੰਦਾ ਲੋਕਾਂ ਨੂੰ ਕਿ ਜਲਦੀ ਸੋਨਾ ਲੈ ਲਈਏ ਜਾਂ ਇਹਦੇ ਵਿੱਚ ਇਨਵੈਸਟ ਕਰ ਲਈਏ ਤਾਂ ਫਾਇਦਾ ਹੋ ਜੂ, ਪਰ ਅਚਾਨਕ ਸੋਨਾ ਇੱਕੋਦਮ ਮਹਿੰਗਾ ਹੋ ਜਾਂਦਾ ਹੈ ਤੇ ਲੋਕਾਂ ਨੂੰ ਝਟਕਾ ਵੀ ਦੇ ਜਾਂਦਾ। ਸੋ ਜੇਕਰ ਤੁਸੀਂ ਸੋਨਾ ਲੈਣ ਦੀ ਸੋਚ ਰਹੇ ਹੋ ਤਾਂ ਇਹ ਖਬਰ ਨੂੰ ਜ਼ਰੂਰ ਵੇਖਿਓ ਤੇ ਅੱਗੇ ਸੋਚਣ ਵਾਲੇ ਜੋ ਲੈਣਾ ਚਾਹੁੰਦੇ ਨੇ ਉਹਨਾਂ ਨੂੰ ਜ਼ਰੂਰ ਸ਼ੇਅਰ ਕਰਿਓ।